ਚਾਹੁੰਦੇ ਆ ਭਗਵੰਤ ਮਾਨ ਸਿਆਂ ਕਿ ਤੂੰ ਕਹਿੰਦਾ ਸਾ ਆਹ ਸਾਡੀ ਧਰਨਿਆਂ ਤੋਂ ਨਿਕਲੀ ਹੋਈ ਪਾਰਟੀ ਆ। ਇੱਕ ਬੰਨੇ ਕਿਸਾਨਾਂ ਨੂੰ ਮੀਟਿੰਗ ਦੇ ਵਿੱਚ ਬੁਲਾ ਕੇ ਤੇ ਜਿਹੜਾ ਤੁਸੀਂ ਘਰੋਂ ਕਮਾਇਆ, ਇਦਾਂ ਤੇ ਕੋਈ ਸ਼ਰੀਕ ਨਹੀਂ ਕਰਦਾ ਹੁੰਦਾ। ਤੁਹਾਡੇ ਐਮਐਲਏ, ਤੁਹਾਡੇ ਮੰਤਰੀਆਂ ਨੂੰ ਪਿੰਡ ਦੀ ਲਾਲ ਲਕੀਰ ਜਿਹੜੀ ਆ, ਉਹ ਕਦੀ ਪਾਸ ਨਹੀਂ ਕਰਨ ਦੇਵਾਂਗੇ।
ਕਿ ਬਿਲਕੁਲ ਇਹ ਨਾ ਲਫ਼ਜ਼ ਬੋਲੋ ਸਟੇਜਾਂ ਤੇ ਭਈ ਅਸੀਂ ਤਾਂ ਕਿਸਾਨਾਂ ਦੇ ਨਾਲ ਆ।
ਕਿ ਤੂੰ ਵੀ ਤਿਆਰ ਰਹੀ, ਅਸੀਂ ਤਿਆਰੀਆਂ ਕੀਤੀਆਂ ਵਾ।
ਕਿਸਾਨ ਦਾ ਪੁੱਤ ਹੁੰਦਾ ਇਹਦੀ ਹਾਏ ਨਿਕਲਦੀ, ਇਹ ਬਿਲਕੁਲ ਇਹ ਕਾਰਾ ਨਾ ਕਰਦਾ। ਬਾਕੀ ਬੇਫਿਕਰ ਹੋ ਜਾ।
ਅਜੇ ਭਗਵੰਤ ਮਾਨ ਸਿਆਂ ਤੇਰੀ ਦੋ ਸਾਲ ਸਰਕਾਰ ਆ, ਅਸੀਂ ਭਿੜਾਂਗੇ ਤੇਰੇ ਨਾਲ, ਅਸੀਂ ਆਪਣੀ
ਕਿ ਇਹ ਸੰਘਰਸ਼ ਜਿਹੜੇ ਆ, ਇਹ ਕਦੀ ਵੀ ਮੱਠੇ ਨਹੀਂ ਪੈਣਗੇ, ਇਹ ਇਦੋਂ ਵੀ ਤੇਜ਼ ਹੋਣਗੇ।
ਸਾਡੇ ਸ਼ਹੀਦਾਂ ਦੀਆਂ ਜਿਹੜੀਆਂ ਫੋਟੋਆਂ ਉਹ ਪੈਰਾਂ ਦੇ ਵਿੱਚ ਰੋਲੀਆਂ ਗਈਆਂ।
ਸਾਨੂੰ ਮੀਟਿੰਗ ਤੇ ਸੱਦ ਕੇ ਤੇ ਸਾਡੀਆਂ ਜਿਹੜੀਆਂ ਆਗੂ ਆ, ਉਹਨਾਂ ਨੂੰ ਘੇਰ ਲਿਆ।
ਇਹ ਕੈਪਟਨ ਸਰਕਾਰ ਨੂੰ ਵੀ ਭੁਲੇਖਾ ਹੈ, ਕੈਪਟਨ ਕਹਿੰਦਾ ਸੀ ਮੈਂ ਲੋਹੇ ਦਾ ਮੁੱਖ ਮੰਤਰੀ ਆ। ਇਹ ਭੁਲੇਖਾ ਭਗਵੰਤ ਮਾਨ ਸਿੰਘ ਤੂੰ ਵੀ ਪਾ ਲਿਆ। ਸਾਡੀ ਰਾਜਧਾਨੀ ਚੰਡੀਗੜ੍ਹ ਖੋਲੀ, ਸਾਡੇ ਕੋਲ ਦਿੱਲੀ ਖੋਲਿਆ। ਚਾਹੁੰਦੇ ਆ ਭਗਵੰਤ ਮਾਨ ਸਿਆਂ ਕਿ ਤੂੰ ਕਹਿੰਦਾ ਸਾ ਆਹ ਸਾਡੀ ਧਰਨਿਆਂ ਤੋਂ ਨਿਕਲੀ ਹੋਈ ਪਾਰਟੀ ਆ। ਇੱਕ ਬੰਨੇ ਕਿਸਾਨਾਂ ਨੂੰ ਮੀਟਿੰਗ ਦੇ ਵਿੱਚ ਬੁਲਾ ਕੇ ਤੇ ਜਿਹੜਾ ਤੁਸੀਂ ਘਰੋਂ ਕਮਾਇਆ, ਇਦਾਂ ਤੇ ਕੋਈ ਸ਼ਰੀਕ ਨਹੀਂ ਕਰਦਾ ਹੁੰਦਾ। ਤੁਹਾਡੇ ਐਮਐਲਏ, ਤੁਹਾਡੇ ਮੰਤਰੀਆਂ ਨੂੰ ਪਿੰਡ ਦੀ ਲਾਲ ਲਕੀਰ ਜਿਹੜੀ ਆ, ਉਹ ਕਦੀ ਪਾਸ ਨਹੀਂ ਕਰਨ ਦੇਵਾਂਗੇ।
ਕਿ ਬਿਲਕੁਲ ਇਹ ਨਾ ਲਫ਼ਜ਼ ਬੋਲੋ ਸਟੇਜਾਂ ਤੇ ਭਈ ਅਸੀਂ ਤਾਂ ਕਿਸਾਨਾਂ ਦੇ ਨਾਲ ਆ।
ਕਿ ਤੂੰ ਵੀ ਤਿਆਰ ਰਹੀ, ਅਸੀਂ ਤਿਆਰੀਆਂ ਕੀਤੀਆਂ ਵਾ।
ਕਿਸਾਨ ਦਾ ਪੁੱਤ ਹੁੰਦਾ ਇਹਦੀ ਹਾਏ ਨਿਕਲਦੀ, ਇਹ ਬਿਲਕੁਲ ਇਹ ਕਾਰਾ ਨਾ ਕਰਦਾ। ਬਾਕੀ ਬੇਫਿਕਰ ਹੋ ਜਾ।
ਅਜੇ ਭਗਵੰਤ ਮਾਨ ਸਿੰਘ ਤੇਰੀ ਦੋ ਸਾਲ ਸਰਕਾਰ ਆ, ਅਸੀਂ ਭਿੜਾਂਗੇ ਤੇਰੇ ਨਾਲ, ਅਸੀਂ ਆਪਣੀ
ਕਿ ਇਹ ਸੰਘਰਸ਼ ਜਿਹੜੇ ਆ, ਇਹ ਕਦੀ ਵੀ ਮੱਠੇ ਨਹੀਂ ਪੈਣਗੇ, ਇਹ ਇਦੋਂ ਵੀ ਤੇਜ਼ ਹੋਣਗੇ।
ਸਾਡੇ ਸ਼ਹੀਦਾਂ ਦੀਆਂ ਜਿਹੜੀਆਂ ਫੋਟੋਆਂ ਉਹ ਪੈਰਾਂ ਦੇ ਵਿੱਚ ਰੋਲੀਆਂ ਗਈਆਂ।
ਸਾਨੂੰ ਮੀਟਿੰਗ ਤੇ ਸੱਦ ਕੇ ਤੇ ਸਾਡੀਆਂ ਜਿਹੜੀਆਂ ਆਗੂ ਆ, ਉਹਨਾਂ ਨੂੰ ਘੇਰ ਲਿਆ।
ਇਹ ਕੈਪਟਨ ਸਰਕਾਰ ਨੂੰ ਵੀ ਭੁਲੇਖਾ ਹੈ, ਕੈਪਟਨ ਕਹਿੰਦਾ ਸੀ ਮੈਂ ਲੋਹੇ ਦਾ ਮੁੱਖ ਮੰਤਰੀ ਆ। ਇਹ ਭੁਲੇਖਾ ਭਗਵੰਤ ਮਾਨ ਸਿੰਘ ਤੂੰ ਵੀ ਪਾ ਲਿਆ। ਸਾਡੀ ਰਾਜਧਾਨੀ ਚੰਡੀਗੜ੍ਹ ਖੋਲੀ, ਸਾਡੇ ਕੋਲ ਦਿੱਲੀ ਖੋਲਿਆ। ਚਾਹੁੰਦੇ ਆ ਭਗਵੰਤ ਮਾਨ ਸਿਆਂ ਕਿ ਤੂੰ ਕਹਿੰਦਾ ਸਾ ਆਹ ਸਾਡੀ ਧਰਨਿਆਂ ਤੋਂ ਨਿਕਲੀ ਹੋਈ ਪਾਰਟੀ ਆ। ਇੱਕ ਬੰਨੇ ਕਿਸਾਨਾਂ ਨੂੰ ਮੀਟਿੰਗ ਦੇ ਵਿੱਚ ਬੁਲਾ ਕੇ ਤੇ ਜਿਹੜਾ ਤੁਸੀਂ ਘਰੋਂ ਕਮਾਇਆ, ਇਦਾਂ ਤੇ ਕੋਈ ਸ਼ਰੀਕ ਨਹੀਂ ਕਰਦਾ ਹੁੰਦਾ। ਤੁਹਾਡੇ ਐਮਐਲਏ, ਤੁਹਾਡੇ ਮੰਤਰੀਆਂ ਨੂੰ ਪਿੰਡ ਦੀ ਲਾਲ ਲਕੀਰ ਜਿਹੜੀ ਆ, ਉਹ ਕਦੀ ਪਾਸ ਨਹੀਂ ਕਰਨ ਦੇਵਾਂਗੇ।
ਕਿ ਬਿਲਕੁਲ ਇਹ ਨਾ ਲਫ਼ਜ਼ ਬੋਲੋ ਸਟੇਜਾਂ ਤੇ ਭਈ ਅਸੀਂ ਤਾਂ ਕਿਸਾਨਾਂ ਦੇ ਨਾਲ ਆ।
ਕਿ ਤੂੰ ਵੀ ਤਿਆਰ ਰਹੀ, ਅਸੀਂ ਤਿਆਰੀਆਂ ਕੀਤੀਆਂ ਵਾ।
ਕਿਸਾਨ ਦਾ ਪੁੱਤ ਹੁੰਦਾ ਇਹਦੀ ਹਾਏ ਨਿਕਲਦੀ, ਇਹ ਬਿਲਕੁਲ ਇਹ ਕਾਰਾ ਨਾ ਕਰਦਾ। ਬਾਕੀ ਬੇਫਿਕਰ ਹੋ ਜਾ।
ਅਜੇ ਭਗਵੰਤ ਮਾਨ ਸਿੰਘ ਤੇਰੀ ਦੋ ਸਾਲ ਸਰਕਾਰ ਆ, ਅਸੀਂ ਭਿੜਾਂਗੇ ਤੇਰੇ ਨਾਲ, ਅਸੀਂ ਆਪਣੀ
ਕਿ ਇਹ ਸੰਘਰਸ਼ ਜਿਹੜੇ ਆ, ਇਹ ਕਦੀ ਵੀ ਮੱਠੇ ਨਹੀਂ ਪੈਣਗੇ, ਇਹ ਇਦੋਂ ਵੀ ਤੇਜ਼ ਹੋਣਗੇ।
ਸਾਡੇ ਸ਼ਹੀਦਾਂ ਦੀਆਂ ਜਿਹੜੀਆਂ ਫੋਟੋਆਂ ਉਹ ਪੈਰਾਂ ਦੇ ਵਿੱਚ ਰੋਲੀਆਂ ਗਈਆਂ।
ਸਾਨੂੰ ਮੀਟਿੰਗ ਤੇ ਸੱਦ ਕੇ ਤੇ ਸਾਡੀਆਂ ਜਿਹੜੀਆਂ ਆਗੂ ਆ, ਉਹਨਾਂ ਨੂੰ ਘੇਰ ਲਿਆ।
ਇਹ ਕੈਪਟਨ ਸਰਕਾਰ ਨੂੰ ਵੀ ਭੁਲੇਖਾ ਹੈ, ਕੈਪਟਨ ਕਹਿੰਦਾ ਸੀ ਮੈਂ ਲੋਹੇ ਦਾ ਮੁੱਖ ਮੰਤਰੀ ਆ। ਇਹ ਭੁਲੇਖਾ ਭਗਵੰਤ ਮਾਨ ਸਿੰਘ ਤੂੰ ਵੀ ਪਾ ਲਿਆ। ਸਾਡੀ ਰਾਜਧਾਨੀ ਚੰਡੀਗੜ੍ਹ ਖੋਲੀ, ਸਾਡੇ ਕੋਲ ਦਿੱਲੀ ਖੋਲਿਆ।